ਸੋ ਜ਼ਿਲ੍ਹਾ ਚਾਈਲਡ ਪ੍ਰੋਟੈਕਸ਼ਨ ਅਧਿਕਾਰੀ ਗੁਰਦਾਸਪੁਰ ਤੇ ਬਟਾਲਾ ਟ੍ਰੈਫਿਕ ਪੁਲਿਸ ਦੇ ਵੱਲੋਂ ਬਟਾਲਾ ਤੋਂ ਡੇਰਾ ਬਾਬਾ ਨਾਨਕ ਤੱਕ ਪ੍ਰਾਈਵੇਟ ਸਕੂਲ ਵਾਹਨਾਂ ਦੀ ਵਿਸ਼ੇਸ਼ ਚੈਕਿੰਗ ਕੀਤੀ ਹੈ। ਤਾਂ ਚੈਕਿੰਗ ਦੌਰਾਨ ਕਈ ਵਾਹਨਾਂ ਦੇ ਚਲਾਨ ਕੱਟੇ ਨੇ ਤੇ ਕਈ ਵਾਹਨਾਂ ਨੂੰ ਜ਼ਬਤ ਵੀ ਕੀਤਾ ਗਿਆ ਹੈ। ਸੋ ਚਾਈਲਡ ਪ੍ਰੋਟੈਕਸ਼ਨ ਅਧਿਕਾਰੀ ਨੇ ਦੱਸਿਆ ਕਿ ਬੱਚਿਆਂ ਦੀ ਸੁਰੱਖਿਆ ਦੇ ਲਈ ਇਹ ਅਭਿਆਨ ਪੂਰੇ ਸਾਲ ਚੱਲਦਾ ਹੈ ਤੇ ਧੁੰਦ ਦੇ ਮੌਸਮ ਕਰਕੇ ਇਸ ਨੂੰ ਹੋਰ ਵੀ ਤੇਜ਼ ਕੀਤਾ ਗਿਆ ਹੈ। ਸੋ ਟ੍ਰੈਫਿਕ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਕਿ ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਵਾਹਨ ਨਿਯਮਾਂ ਤੇ ਖਰੇ ਨਹੀਂ ਉਤਰਦੇ, ਉਹਨਾਂ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ।
ਅੱਜ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਗੁਰਦਾਸਪੁਰ, ਆਰਟੀਓ ਸਾਹਿਬ, ਇਹਨਾਂ ਦੇ ਹੁਕਮ ਨਾਲ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਜਿਹੜੇ ਆਪਾਂ ਆ ਡੇਰਾ ਰੋਡ ਤੇ ਅੱਜ ਤਿੰਨ ਸਕੂਲ ਚੈੱਕ ਕੀਤੇ ਨੇ ਜੀ। ਤਿੰਨਾਂ ਦੇ ਵਿੱਚ ਜੋ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਕੀ ਕੀ ਕਮੀਆਂ ਪਾਈਆਂ ਇਹ ਕਿੰਨੇ ਕੁ ਚਲਾਨ ਕੱਟੇ ਗਏ?
ਚਲਾਨ ਅੱਜ ਤਕਰੀਬਨ ਬਾਰਾਂ ਚੌਦਾਂ ਕੱਟ ਦਿੱਤੇ ਨੇ, ਹਾਲੇ ਚੱਲਣ ਡਿਆ ਜੀ ਕੰਮ। ਤੇ ਮਤਲਬ ਕਿਸੇ ਦਾ ਟੈਕਸ ਨਹੀਂ ਤਰਿਆ, ਕਿਸੇ ਦੀ ਇੰਸ਼ੋਰੈਂਸ ਹੈ ਨਹੀਂ, ਕਿਸੇ ਦੀ ਪ੍ਰਦੂਸ਼ਣ ਹੈ ਨਹੀਂ, ਕਿ ਡਰਾਈਵਰ ਨੇ ਵਰਦੀ ਨਹੀਂ ਪਾਈ, ਤੇ ਬੜੀਆਂ ਕਮੀਆਂ ਨੇ ਜੀ। ਤੇ ਉਹਨਾਂ ਨੂੰ ਬਾਰ-ਬਾਰ ਇਹ ਅਪੀਲ ਕੀਤੀ ਜਾਂਦੀ ਹੈ ਵੀ ਅਜਿਹੀਆਂ ਕਮੀਆਂ ਨਾ ਰੱਖੋ, ਜਿਹੜੇ ਬੱਚਿਆਂ ਦੀ ਕੀਮਤੀ ਜਾਨਾਂ ਨਾਲ ਖਿਲਵਾੜ ਨਾ ਹੋਏ, ਇਹ ਸੇਫ ਸਹੀ ਤਰੀਕੇ ਨਾਲ ਆਪਣੇ ਬੱਚੇ ਆਪਣੇ ਮਾਪਿਆਂ ਦੇ ਕੋਲ ਪਹੁੰਚਣਗੇ।
ਮੇਰਾ ਨਾਮ ਸੁਨੀਲ ਜੋਸ਼ੀ ਸਰ।
ਕਿਹੜੇ ਡਿਪਾਰਟਮੈਂਟ ਵਾਲਾ?
ਮੈਂ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਾਂ ਸਰ।
ਕੀ ਕੀਤਾ ਗਿਆ?
ਸਰ, ਸੇਫ ਸਕੂਲ ਵਾਹਨ ਪਾਲਿਸੀ ਦੇ ਅੰਡਰ ਅੱਜ ਆਪਾਂ ਬਟਾਲੇ ਤੋਂ ਡੇਰੇ ਰੋਡ ਤੇ ਜਿੰਨੇ ਵੀ ਸਕੂਲ ਨੇ, ਉਹ ਚੈੱਕ ਕੀਤੇ ਗਏ ਸਰ, ਕਿਉਂਕਿ ਅੱਗੇ ਧੁੰਦ ਦਾ ਸੀਜ਼ਨ ਆ ਰਿਹਾ। ਮੈਂ ਥਰੂ ਡੀਓ ਸਰ ਦੇ ਆਪਾਂ ਲੈਟਰ ਵੀ ਭੇਜੀ ਹੈ ਕਿ ਧੁੰਦ ਕਰਕੇ ਸਾਰੇ ਸਕੂਲ ਆਪਣੀ ਸਕੂਲ ਦੀ ਜਿੰਨੀ ਵੀ ਟਰਾਂਸਪੋਰਟ ਹੈ, ਉਹਨਾਂ ਦੀ ਲਾਈਟਾਂ ਅ, ਠੀਕ ਕਰਾਉਣ, ਕਿਉਂਕਿ ਧੁੰਦ ਦਾ ਸੀਜ਼ਨ, ਰਿਫਲੈਕਟਰ ਲਵਾਉਣ ਜੀ ਉਹਨਾਂ ਤੇ। ਤੇ ਇਸੇ ਲਈ ਰੂਟੀਨ ਚੈਕਿੰਗ ਕਰਦੇ ਕਰਦੇ ਆਪਾਂ ਅੱਜ ਅ, ਬਟਾਲਾ ਤੋਂ ਡੇਰਾ ਤੱਕ ਆਏ ਆ। ਉਹ 'ਚ ਜਿੰਨੇ ਵੀ ਸਕੂਲ ਸੀ, ਸਾਰੇ ਸਕੂਲਾਂ 'ਚ ਚੈੱਕ ਕੀਤਾ ਗਿਆ ਤੇ ਜੋ ਕਮੀਆਂ ਪਾਈਆਂ ਗਈਆਂ, ਉਹਨਾਂ ਦੇ ਚਲਾਨ ਕੀਤੇ ਗਏ ਸਰ।
ਕਿੰਨੀਆਂ ਕੁ ਬੱਸਾਂ ਜਿਹੜੀਆਂ ਪ੍ਰਾਈਵੇਟ ਨੇ, ਜਿਨ੍ਹਾਂ ਦੇ ਵਿੱਚ ਕਮੀਆਂ ਨੇ?
ਸਰ, ਇਸ ਤਰ੍ਹਾਂ ਵਾ ਕਿ ਜਿਹੜੇ ਜਿਹੜੇ ਸਕੂਲ 'ਚ ਪ੍ਰਾਈਵੇਟ ਸਰ, ਪਹਿਲੀ ਗੱਲ ਤਾਂ ਹੈ ਕਿ ਸਕੂਲ ਵਾਲਿਆਂ ਦੀ ਮੈਕਸਿਮਮ ਆਪਣੀਆਂ ਬੱਸਾਂ ਨੇ। ਅਹ ਉਹਨਾਂ ਨੇ ਕਈ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਬੱਸਾਂ ਹਾਇਰ ਕੀਤੀਆਂ ਹੋਈਆਂ ਨੇ ਸਰ, ਤੇ ਜਿਹੜੀਆਂ ਕਮੀਆਂ ਨੇ ਸਰ, ਉਹਨਾਂ ਕਮੀਆਂ ਨੂੰ ਦੇਖਦੇ ਹੋਏ ਉਹਨਾਂ ਦੇ ਚਲਾਨ ਕੀਤੇ ਗਏ ਸਰ। ਜਿਸ ਤਰ੍ਹਾਂ ਕਈਆਂ ਦੇ ਸਪੀਡ ਗਵਰਨਰ ਹੋ ਗਿਆ ਸਰ, ਫਸਟ ਏਡ ਕਿੱਟ ਹੋ ਗਈ, ਕੈਮਰੇਜ਼ ਹੋ ਗਏ, ਲੇਡੀ ਅਟੈਂਡੈਂਟ ਹੋ ਗਈ ਸਰ, ਇਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਇਹਨਾਂ ਦੇ ਚਲਾਨ ਕੀਤੇ ਗਏ ਸਰ।
ਕੀ ਲੱਗਦਾ, ਜਿੰਨੇ ਕੁ ਚਲਾਨ ਕੀਤੇ ਗਏ, ਇਹਦੇ ਨਾਲ ਬੱਚਿਆਂ ਦੀ ਸੁਰੱਖਿਆ ਕਿੰਨੀ ਕੁ ਯਕੀਨੀ ਹੁੰਦੀ?
ਸਰ, ਸੁਰੱਖਿਆ ਦੇਖੋ ਸਰ, ਅ, ਇਹ ਜਿਹੜੀ ਚੈਕਿੰਗ ਆ ਕੰਟੀਨਿਊ ਲਗਾਤਾਰ ਚੱਲ ਰਹੀ ਹੈ। ਅ, ਜੇਕਰ ਆਪਾਂ ਇਹ ਚੈਕਿੰਗ ਕਰਦੇ ਪਏ ਆ ਸਰ, ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ। ਹੁਣ ਆਪਾਂ ਇੱਕ ਸਕੂਲ 'ਚ ਖੜੇ ਆ, ਇਹਦਾ ਨਾਮ ਆ ਜੀਐਸ ਇੰਟਰਨੈਸ਼ਨਲ ਸਕੂਲ ਸਰ। ਇਹਨਾਂ ਦੀ ਆ ਪਚਾਨਵੇਂ ਪਰਸੈਂਟ ਬੱਸਾਂ ਬਿਲਕੁਲ ਓਕੇ ਨੇ, ਸਾਰੇ ਟੈਕਸ ਓਕੇ ਆ ਸਰ। ਨਹੀਂ ਤੇ ਇੰਨੀ ਦੂਰ ਏਰੀਆ 'ਚ ਤੁਸੀਂ ਸੋਚੋ ਕਿ ਇਹੋ ਜਿਹੀਆਂ ਬੱਸਾਂ ਹੋਣੀਆਂ ਬੜਾ ਔਖਾ ਕੰਮ ਆ। ਮਿਹਨਤ ਕੀਤੀ ਆ ਤੇ ਕਰਦੇ ਪਏ ਆ ਸਰ।